ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ। ਤੇ ਜਿਹੜੀ ਅੱਜ
ਪੂਰੇ ਖੁਸ਼, ਪੂਰੇ ਖੁਸ਼ ਨੇ ਸਾਰੇ।
ਤੁਸੀਂ ਤਾਂ ਖੁਸ਼ ਹੋ, ਤੁਸੀਂ ਤਾਂ ਚਲੋ। ਅੱਜ ਮੈਂ ਤਾਂ ਇਹੀ ਦੁਆ ਕਰਦੀ ਆ ਹਨਾ, ਰਾਤ ਦੀ ਰਾਤ ਵੀ ਆ ਗਏ ਸੀਗੇ, ਘੰਟੇ ਡੇਢ ਆ ਗਏ ਸੀ ਨਾ, ਕਿੰਨੇ ਵਜੇ ਆ ਗਏ ਸੀ ਤੁਸੀਂ?
ਹਾਂ, ਬਸ ਥੋੜੇ ਟਾਈਮ ਦੀ ਅਸੀਂ ਆ ਗਏ ਸੀਗੇ।
ਘੰਟਾ ਕਿ ਕਿਹਾ ਸੀ ਆ ਗਏ ਸੀ।
ਹਾਂ ਹਾਂ ਹਾਂ
ਤੇ ਅੱਜ ਹੋਣੀ ਆ ਵੋਟਾਂ ਦੀ ਕਾਊਂਟਿੰਗ, ਤੇ ਤਾਂ ਕਰਕੇ ਹੁਣ ਸਵੇਰੇ ਸਵੇਰੇ ਅੱਜ ਅਸੀਂ ਸਾਜਰੇ ਦੇ ਉੱਠੇ ਹੋਏ ਆ। ਹੁਣ ਨਹਾ ਕੇ ਅੱਜ ਰੈਡੀ ਸੈਡੀ ਹੋ ਗਏ। ਉਹ ਬੰਦਾ ਰੈਡੀ ਹੋ ਗਿਆ ਜਿਹੜਾ ਇਹਨਾਂ ਨੂੰ ਵੋਟਾਂ ਦਾ ਇੰਨਾ ਕਰੇਜ ਰਹਿੰਦਾ, ਇੰਨਾ ਕਰੇਜ ਆ ਜਾਨੀ ਉੱਥੇ ਕਾਊਂਟਿੰਗ 'ਚ ਡਿਊਟੀ ਆ। ਤੇ ਹੁਣ ਇਹਨਾਂ ਨੇ ਬਸ ਰੈਡੀ ਰੂਡੀ ਹੋ ਕੇ ਹੁਣ ਫੋਨ ਜਾਨੀ ਆ ਵੀ ਗਏ, ਫੋਨ ਕਰ ਵੀ ਲੈ ਵੀ ਛੇਤੀ ਜਾਣਾ, ਤੁਹਾਨੂੰ ਪੈਂਦੀ ਵੀ ਟਾਈਮ ਨਾਲ ਆਪਾਂ ਪਹੁੰਚ ਜਾਈਏ।
ਹਾਂ, ਟਾਈਮ ਦਾ ਮੈਂ ਬਹੁਤ ਪਾਬੰਦ ਆ, ਮੈਂ ਦਸ ਮਿੰਟ ਪਹਿਲਾਂ ਖੜਾ ਹੁੰਦਾ ਜਦੋਂ ਵੀ।
ਸੱਤ ਸਾਡੇ ਨਾਲ ਜਾਣ ਵੇਲੇ ਨਹੀਂ ਪਾਬੰਦ ਹੈਗੇ।
ਨਾ, ਮੈਂ ਤਾਂ ਸਭ ਤੋਂ ਪਹਿਲਾਂ।
ਤੇ ਇਹ ਹੁਣ ਸੱਤ ਵਜੇ ਨੂੰ ਉੱਥੇ ਇਹਨਾਂ ਨੇ ਜਾਣਾ ਅੰਦਰ, ਪਰ ਇਹ ਰੈਡੀ ਪੰਜ ਵਜੇ।
ਮੈਂ ਤਾਂ
ਗੀਜ਼ਰ ਵੀ ਰਾਤ ਹੀ ਔਨ ਕਰਤਾ ਵੀ ਸਵੇਰੇ ਮੈਂ ਉੱਠ ਕੇ ਨਹਾਊਂ, ਆਪਦਾ ਅਲਾਰਮ ਲਾ ਲਿਆ।
ਕਈ ਵਾਰੀ ਲਾਈਟ ਲੂਟ ਚਲੀ ਜਾਂਦੀ ਹੈ।
ਹਾਂ ਹਾਂ, ਚੱਲ ਜਿੱਤ ਕੇ ਆਵੋ ਤੁਸੀਂ। ਰਾਤ ਮੈਂ ਫੋਨ ਲਾਇਆ, ਮੈਂ ਕਿਹਾ ਕਦੋਂ ਕਨੂੰ ਆਵੋਗੇ?
ਬਸ ਜੇ ਸਰਕਾਰ ਧੋਖਾਧੜੀ ਨਾ ਕਰੇ, ਜਿੱਤੇ ਪਏ ਆ।
ਹੱਸਣ ਲੱਗੇ ਸਾਰੇ ਜਣੇ, ਕਹਿੰਦੇ ਅਸੀਂ ਤਾਂ ਆਉਂਦੇ ਨਹੀਂ, ਅਸੀਂ ਤਾਂ ਸੱਤ ਦਿਨਾਂ ਨੂੰ ਆਵਾਂਗੇ ਫਲਾਣੇ। ਮੈਂ ਕਿਹਾ ਚਲ ਆ ਤਾਂ ਜਦੋਂ ਮਰਜ਼ੀ ਜਾਇਓ। ਮੈਂ ਕਿਹਾ ਮੈਂ ਤਾਂ ਇਹ ਕਹਿੰਦੀ ਸੀ ਵੀ ਸੋਨੂ ਨੇ ਉਹ ਨਹੀਂ ਕਰਿਆ ਹੈਗਾ, ਤੇ ਵੀ ਰੋਟੀ ਖਾਣ ਨੂੰ ਕਹਿੰਦੇ ਸੀ। ਫਿਰ ਇੰਝ ਹੋਇਆ ਇਹਨਾਂ ਦਾ ਫੋਨ ਇੱਕ ਸਾਨੂੰ ਆਇਆ ਹੋ ਜਾਂਦਾ ਸ਼ਾਮ ਨੂੰ ਹਨਾ, ਆਂਡੇ ਲੈਣ ਵਾਲੇ ਦਾ ਜ਼ਿਆਦਾ ਹੋ ਜਾਂਦਾ, ਗੂਗਲ ਪੇ ਵਾਲਾ ਨੰਬਰ ਇਹਨਾਂ ਕੋਲੇ, ਫਿਰ ਮੈਨੂੰ ਤਾਂ ਫੋਨ, ਨਹੀਂ ਤਾਂ ਮੈਂ ਲਾਉਂਦੀ ਨਹੀਂ ਹੁੰਦੀ ਫੋਨ। ਮੈਂ ਕਦੇ ਲਾਇਆ ਤੁਹਾਨੂੰ ਫੋਨ ਬਾਰੇ ਗਿਆ ਨੂੰ ਵੀ ਆ ਜਾਣਗੇ ਆਪੇ।
ਹੂੰ, ਨੋ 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 ਨੋ। ਬਸ ਜੇ ਸਰਕਾਰ ਕੋਈ ਗੜਬੜ ਨਾ ਕਰੇ ਤਾਂ ਅਸੀਂ ਜਿੱਤ
ਤੇ ਫਿਰ ਉਹ ਪੁੱਛਣਾ ਪੈਂਦਾ ਕਈ ਵਾਰ ਹੋਰ ਪਿੰਡਾਂ ਤੋਂ ਜਿਵੇਂ ਆਉਂਦੇ ਨੇ ਵੀ ਭਈ ਪੈਸੇ ਪਹੁੰਚ ਗਏ ਤੁਹਾਡੇ ਕੋਲੇ, ਵੀ ਮੈਂ ਟਰੇਆਂ ਚ ਕਰ ਲਾਂ ਇੱਥੋਂ।
ਨਾ ਆ ਜਾਂਦੇ ਨੇ ਪਰ।
ਤੇ ਵੈਸੇ ਤਾਂ ਊਂ ਚਲੋ ਐ ਹੋ ਜਾਂਦਾ ਹਨਾ, ਇੱਕ ਅੱਧੀ ਵਾਰ ਆਪਾਂ ਪ- ਉਹ ਸੀਗਾ ਤਾਂ ਲਾਇਆ ਸੀ ਮੈਂ। ਮੈਂ ਕਿਹਾ ਵੀ ਭਈ ਜਿੱਤ ਕੇ ਆਇਓ, ਹੁਣ ਵੀ ਕਹਿੰਦੇ ਵੀ ਵੀ ਚੱਲ ਜਿੱਤ ਜਾਣਾ।
ਬਸ ਜੇ ਸਰਕਾਰ ਨਾ ਕੋਈ ਗੜਬੜ ਕਰੇ ਫਿਰ ਤਾਂ ਕੋਈ ਫਿਕਰ ਹੀ ਨਹੀਂ, ਬੇਫਿਕਰੀ ਬੇਫਿਕਰੀ ਨਾਲ।
ਜਿੱਤੇ ਪਏ ਹੋ। ਠੀਕ ਹੈ ਜੀ, ਚੱਲ ਕੰਗ੍ਰੈਚੁਲੇਸ਼ਨ।
ਸਾਡੀ ਪਾਰਟੀ ਆਲ ਪੰਜਾਬ 'ਚ ਜਿੱਤੀ ਹੋਈ ਹੈ।
ਠੀਕ ਹੈ ਜੀ, ਠੀਕ ਹੈ, ਚੱਲੇ।
ਚਲੋ ਠੀਕ ਹੈ, ਸੋ ਹਾਂ, ਬਸ ਚੱਲਦੇ ਹਾਂ।
ਲਓ ਜੀ, ਜਿਹੜੇ ਮੈਂ ਕੱਲ ਕਿਹਾ ਸੀ ਹਨਾ ਮੈਕ ਤੇ ਉਹਦੇ ਵਾਸਤੇ ਹਨਾ, ਜਿੰਨਾ ਜਿੰਨਾ ਨੇ ਮੇਰੀ ਸਪੋਰਟ ਕਰੀ ਬਹੁਤ ਬਹੁਤ thank you. ਤੇ ਹਨਾ ਪਰਮਿੰਦਰ ਗਰੇਵਾਲ ਦੀ ਆਈਡੀ ਤੋਂ ਕੀ ਕਹਿੰਦੇ ਵੀ ਇਹ ਤਾਂ ਮੈਨੂੰ ਕਹਿੰਦੇ ਤੇਰੇ ਜੇਠ ਦਾ ਕਮੈਂਟ ਆ, ਮੈਨੂੰ ਹੱਸਦੇ ਸੀ। ਮੈਂ ਕਿਹਾ ਵੀ ਮੈਨੂੰ ਐ ਨਹੀਂ ਪਤਾ ਵੀ ਤੁਸੀਂ ਤਾਂ ਮੈਨੂੰ ਝੂਠਾ ਵੀ ਕਈ ਵਾਰ ਕਿਸੇ ਨੂੰ ਹਨਾ ਦਿਓਰ ਦੀ ਥਾਵੇਂ।
ਨਾ ਨਾ, ਪਰਮਿੰਦਰ ਆਪਣਾ ਪਿੰਟੂ ਅਮ, ਭਰਾ ਹੈ ਮੇਰਾ ਵੱਡਾ, ਧੂਰੀ ਤੋਂ ਗਰੇਵਾਲ ਪਰ ਹੇੜੀ ਕੇ ਪਿੰਡ ਆ ਉਹਨਾਂ ਦਾ, ਪਿੰਟੂ ਗਰੇਵਾਲ, ਪਿੰਟੂ ਕਹਿੰਦੇ ਆ ਅਸੀਂ ਪਰਮਿੰਦਰ ਗਰੇਵਾਲ।
ਨਹੀਂ ਉਹ ਤਾਂ ਮੈਂ ਹਾਂ ਮੈਂ ਸਮਝ ਗਈ, ਮੈਨੂੰ ਲੱਗਦਾ ਹਨਾ। ਤੇ ਮੈਨੂੰ ਇਹ ਦਿਓਰ ਨੂੰ ਜੇਠ ਬਣਾਉਂਦੇ ਨੇ, ਕਿਉਂਕਿ ਇਹਨਾਂ ਨੂੰ ਐ ਹੁੰਦਾ ਮੈਨੂੰ ਕਿਹੜਾ ਪਤਾ ਹੁੰਦਾ, ਮੈਂ ਕਿਸੇ ਨੂੰ ਕਈ ਵਾਰ ਜਾਣਦੀ ਨਹੀਂ ਹਨਾ, ਤੇ ਉਲਟਾ ਫੁਲਟਾ ਮੈਨੂੰ ਦੱਸ ਦਿੰਦੇ ਨੇ। ਤੇ ਕਹਿੰਦੇ ਤੇਰੇ ਜੇਠ ਦਾ ਕਮੈਂਟ ਆ, ਇਹ ਕਹਿੰਦੇ ਸੀ ਇਹ ਮੈਨੂੰ ਰਾਤ।
ਨਹੀਂ, ਹਾਂ ਹਾਂ, ਫਿਰ ਚਲੋ ਸਾਡੀ ਬਹੁਤ ਸਪੋਰਟ ਕਰਦੇ ਨੇ ਸਮੇਂ-ਸਮੇਂ ਤੇ ਸਾਨੂੰ ਕੋਈ ਸਲਾਹ।
Thank you ਜੀ, thank you.
ਬਹੁਤ ਮਿਹਰਬਾਨੀ ਤੁਹਾਡੀ ਗਰੇਵਾਲ ਸਾਹਿਬ।
ਅੱਜ ਤਾਂ ਖੁਸ਼ੀਆਂ ਚ ਨੇ ਪੂਰੇ। ਹੁਣ ਬਸ ਸ਼ਾਮ ਨੂੰ ਨਾ ਜਾਣੀ ਹੋ ਜੇ, ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਕਰੇ।
ਕੀ ਗੱਲ ਹੈ?
ਚਲੋ ਮੈਂ ਵੀ ਸਵੇਰੇ ਅਰਦਾਸ ਬੇਨਤੀ ਕਰੀ ਉੱਠ ਕੇ, ਮੈਂ ਕਿਹਾ ਜਿੱਤ ਜਾਣਾ ਨਾ।
ਬਸ ਠੀਕ ਹੈ, ਟਾਈਮ ਨਾਲ।
ਡੈਰੀ ਤੁਹਾਡੀ ਉਹੀ ਨਾ ਦੇਵਾਂ ਜਿਹੜੀ ਅੱਗੇ ਲੈ ਕੇ ਜਾਂਦੇ ਹੁੰਦੇ ਹੋ?
ਵੀ ਉਹ ਇੱਥੇ।
ਆ ਗਈ ਗੇਟ 'ਚ। ਲਓ ਦੇਖ ਲਓ, ਸਾਡੀ ਪੰਜ ਵਜੇ ਦੀ ਤਿਆਰੀ ਹੁੰਦੀ। ਹੁਣ ਉਹ ਕਹਿੰਦੇ ਪੈਨ ਤੇ ਡੈਰੀ ਵੀ ਤੂੰ ਹੀ ਚੱਕ ਲਿਆ, ਪਹਿਲਾਂ ਹੀ ਕਹਿ ਦਿੰਦੇ।
ਆਪਣਾ ਤੇਜ਼ ਨਹੀਂ
ਪੇਜ ਨਹੀਂ, ਇਹ ਸਾਰੀ ਹੀ ਲੈ ਜਾਓ।
ਸਾਰੀ ਏਡੀ ਮੈਂ ਕੀ ਕਰਨਾ ਇਹ?
ਲਓ, ਰਵਨੀਤ ਵੀ ਭੱਜ ਕੇ ਉੱਠ ਖੜਿਆ ਵਿਚਾਰਾ।
ਉਹ ਦੂਜਾ ਦੇ ਵੀ ਲਾਲ ਜਿਹਾ ਯਾਰ, ਆਹ ਜਿਹੜੇ ਨਵੇਂ ਲਿਆਂਦੇ ਤੇ ਹਰੇ ਜੀ।
ਲਾ। ਲਓ ਜੀ, ਭੱਜ ਗਈ, ਧੁੰਦ ਬਹੁਤ ਜ਼ਿਆਦੇ ਆ, ਚਲੇ ਗਏ, ਹੋ ਜਾਂਦੇ ਨੇ। ਧੁੰਦ ਦੇਖੋ ਮੀਂਹ ਵਾਂਗੂ ਪੈਂਦੀ ਆ। ਉਹੀ ਕੰਮ ਹੋਇਆ ਮੈਨੂੰ ਲੱਗਦਾ।
ਹੂੰ ਓਏ ਓਏ, ਉਹ ਰੀਟਾ ਦੀ ਓਏ।
ਪੱਟਾ ਦੱਸਿਓ।
ਐਨਓਸੀ ਦਾ ਮਤਲਬ ਹੁੰਦਾ,
ਵੋਟਾਂ ਆਪਣੇ ਪਿੰਡ ਚੋਂ ਤਾਂ ਬਹੁਤ ਵੋਟ ਪਈ ਹੈ, ਬਹੁਤ ਜ਼ਿਆਦਾ ਆਪਣੇ ਪਿੰਡ ਚੋਂ ਜਿੱਤ ਆਪਣੀ ਹੋਈ ਹੈ, ਬਾਜਵਿਆਂ ਤੋਂ ਘੱਟ ਗਈ ਵੋਟ।
ਅੱਛਾ, ਜਿੱਤ ਗਏ, ਜਿੱਤ ਗਏ, ਜਿੱਤ ਗਏ।
ਅਸੀਂ ਭਾਈ ਹੇੜੀ ਕੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਵੋਟ ਪਾਈ।
ਬਾਜਵਿਆਂ ਤੋਂ ਤਾਂ ਪੱਕੇ ਬੰਦਿਆਂ ਨੂੰ ਚਾਹੀਦਾ।
ਹੂੰ
ਹਾਂ,
ਸਾਡੇ ਬੰਦੇ ਨੂੰ ਵੀ ਪੂਰਾ ਮਾਣ ਆ, ਸਾਡੀ ਸਾਰੀ ਪਾਰਟੀ ਨੂੰ ਮਾਣ ਆ ਪਿੰਡ ਤੇ।
ਹੂੰ
ਹੇੜੀ ਕੇ ਪਿੰਡ ਨੇ ਤਾਂ ਪੂਰਾ ਸਾਨੂੰ ਸਪੋਰਟ ਦਿੱਤੀ ਹੈ
ਹਾਂ, ਬਹੁਤ ਜ਼ਿਆਦੇ ਸਾਨੂੰ ਮਨ ਉਹ ਦਿੱਤੀ ਆ।
ਠੀਕ ਹੈ।
ਚਲੋ ਕੋਈ ਗੱਲ ਨਹੀਂ, ਬਾਜਵਿਆਂ ਦੀ ਭਾਈ VOTING ਵੱਧ ਸੀ, ਉਹਨਾਂ ਦੀ VOTING ਵੀ ਵੱਧ ਹੋਈ ਆ ਤੇ ਪਿੰਡ ਦੀ ਵੋਟ ਵੀ ਵੱਧ ਆ, ਉਹਦੇ ਕਾਰਨ
ਕਾਂਗਰਸ। ਹਾਂ, ਆਪਣੇ ਪਿੰਡੋਂ ਕੈਂਡੀਡੇਟ ਵੀ ਦੋ ਤੀ ਨਾ, ਇਹ
ਹੂੰ
ਹਾਂ ਉਹਦੇ ਕਾਰਨ ਦੋ ਸੌ ਵੋਟ ਦਾ ਫਰਕ ਰਹਿ ਗਿਆ।
ਫਰਕ ਪਿਆ।
ਤੇ ਕੁਛ ਚਲੋ ਕੈਂਡੀਡੇਟ ਵੀ ਦੋ ਸੀ ਆਪਣੇ ਪਿੰਡ ਦੇ, ਉਹ ਮੁੰਡੇ ਨੂੰ ਵੀ ਸੌ ਸਵਾ ਸੌ ਵੋਟ ਪੈ ਗਈ।
ਹਾਂ, ਜਸਮੀਤ ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਅਸੀਂ ਤਾਂ ਪਾਰਟੀ ਉਡੀਕਦੇ ਸੀ ਬੈਠੇ ਵੀ ਚੱਲ ਪਾਰਟੀ ਹੋ।
ਹਾਂ, ਤਾਂ ਦਿਆਂਗੇ।
ਆਹੀ ਆਹੀ ਕਰਾਉਣੀ ਵੀਡੀਓ ਹੈ।
ਰੰਧਾਵਾ ਕੌਣ ਹੈ? ਕੀ ਨਾਮ ਉਹਦਾ ਹੈ?
ਉਹਦਾ ਫੌਜੀ ਫੌਜੀ ਆ ਫੌਜੀ, ਪਤਾ ਨਹੀਂ ਆਂਦਾ ਯਾਰ, ਉਹ ਪੰਜ ਵਾਲੇ ਕੱਚੇ ਜਿਹੇ ਰਾਹ ਤੇ ਘਰ।
ਕਿੰਨਾ ਦਾ ਹੈ?
ਅੱਛਾ, ਸਵੇਰ ਦੇ ਮੈਂ ਤਾਂ ਆਏ ਸੀ, ਮੈਂ ਖਿਆਲ ਆਏ ਹੁਣ ਉਹ ਹੋਊਗਾ ਵੀ ਕੋਈ ਡੱਬਾ ਡੁੱਬਾ ਲੈ ਕੇ ਆਉਣਗੇ।
ਦੀਦੀ ਮੈਂ ਜਾਂਦੀ ਆ ਉੱਥੇ।
ਚਲੋ ਜਸਨੀਤ, ਨਹਾਈਏ, ਨਵਾਵਾਂ ਤੈਨੂੰ। ਮੀਨੇ ਲਾ ਲਈ ਇੱਕ ਹੋਰ ਕੈਪ ਹੁਣ। ਨਾਲੇ ਇਹਨਾਂ ਨੇ ਸਲਾਹ ਕਰ ਲਈ ਵੀ ਆਹੀ ਬੁੰਨੀ ਹੈ, ਯੈਲੋ ਕਲਰ ਦੀ ਪੱਗ ਬੁੰਨੀ ਆ, ਹਨਾ ਵੀ।
ਹੂੰ, ਇਹ ਸੋਹਣੀ ਲੱਗੂਗੀ ਪੱਗ।
ਕੈਪ ਦੇਤੀ ਉਹਦੇ, ਉਹ ਫੁੱਲ ਜਿਹਾ ਬਣਾ ਕੇ ਰਵਨੀਤ ਨੂੰ ਕਿਹਾ ਸੀ ਲਾ ਦੇ, ਤੇ ਬਹੁਤ ਸੋਹਣੀ ਕੈਪ ਆ ਗਈ, ਹਨਾ ਜਸਨੀਤ? ਸੋਹਣੀ ਦੇਖ ਲੈ ਕਿੰਨੀ ਲੱਗਦਾ ਕਲਰ ਇਹ।
ਅੱਛਾ, ਤੁਸੀਂ ਚਿੱਟਾ ਝਾੜੂ ਚ।
ਮੰਮੀ, ਕੀ ਕਹਿੰਦੇ ਸੀ ਤੁਸੀਂ? ਵੀਰੇ ਬਣਾ ਦਿੰਦੇ ਆ। ਠੀਕ ਆ ਵੀਰੇ। ਲਓ ਜੀ, ਹੁਣ ਬਣਾਉਣੀ ਆ ਮਿਸਤਰੀਆ ਦੀ ਚਾਹ। ਰਵਨੀਤ, ਤੈਂ ਚਾਹ ਤਾਂ ਨਹੀਂ ਪੀਣੀ? ਓ ਰਵਨੀਤ, ਚਾਹ ਪੀਣੀ ਆ ਪੁੱਤ? ਚਾਹ ਬਣਾ ਲਈਏ ਜੀ। ਜਸਨੀਤ, ਤੇਰੇ ਪੈਣਗੇ ਡੰਡੇ, ਫਿਰ ਰਾਤ ਨੂੰ ਟਿਕਦੀ ਨਹੀਂ ਹੈਗੀ।
ਉਹੀ ਤਾਂ ਹੈਗਾ। ਜਸਨੀਤ ਦਾ ਹੁਣ ਨਹਾ ਨੂੰ ਕੇ ਜਮੀ ਨੀ ਟਿਕਦੀ ਹੈਗੀ, ਹੁਣ ਬਾਹਰ ਨਿਕਲਦੀ ਆ ਤੇ ਹਵਾ 'ਚ ਹਵਾ ਲਵਾਉਂਦੀ ਆ। ਉਹ ਤਾਂ ਕੈਪਾ ਕੁੱਪਾ ਦਿੱਤੀ ਹੋਈ ਨੇ, ਕੱਪੜਾ ਲੀੜਾ ਵਧੀਆ ਪਾਇਆ ਹੋਇਆ ਤੇ ਪਰ ਫਿਰ ਵੀ ਐਂ ਹੁੰਦਾ ਉਹਨੂੰ ਹਵਾ ਇੰਨੇ ਕੁ ਨਾਲ ਹੀ ਲੱਗ ਜਾਂਦੀ ਆ, ਫਿਰ ਰਾਤ ਨੂੰ ਖਾਂਸੀ ਚੱਲਦੀ ਆ ਉਹਦੀ। ਤੇ ਹੁਣ ਸ਼ਾਮ ਹੋ ਗਈ, ਸ਼ਾਮ ਵਾਲੀ ਚਾਹ ਧਰਦੀ ਆ ਮੈਂ ਮਿਸਤਰੀ ਵੀਰਾ ਦੀ। ਮੈਂ ਕਰਿਆ ਤੜਕਾ ਤਿਆਰ, ਲਸਣ ਗੱਠਾ, ਤੇ ਸੰਦੀਪ ਨੇ ਕਰਿਆ ਇੱਥੇ ਆ ਸੈੱਡ ਦੇ ਕੋਈ ਚੱਲਦਾ ਨਾ, ਤੇ ਮੰਮੀ ਬੁੰਦੀ ਆ ਕੋਟੀ,
ਇਹਨੂੰ ਤਾਂ ਮੈਂ ਐਂ ਖੁਸ਼ ਆ, ਜਾਨੀ ਮੈਂ ਤਾਂ ਐਂ ਖੁਸ਼ ਆ, ਮੈਂ ਉਹ ਪਾਈਪਾਂ ਲਾ ਕੇ ਨਹੀਂ ਖੁਸ਼। ਮੈਂ ਤਾਂ ਜਿਵੇਂ ਆਹ ਪਾਇਆ ਇਹ ਪਾਤੀ, ਕੱਲ ਨੂੰ ਜਦੋਂ ਮੈਨੂੰ ਲੋੜ ਹੈ ਮੈਂ ਕੰਧ ਕੱਢ ਦਿਆਂ, ਜਦੋਂ ਲੋੜ ਹੈ ਚੱਕ ਦਿਆਂ ਵਿੱਚੋਂ।
ਤੇ ਚੁੱਪ ਕਰਕੇ ਉਹਨੂੰ
ਆਹ ਗੱਲ
ਤੇ
ਕਿਤੇ ਲਾ ਕੇ
ਹਾਂ
ਵੀ ਆਹ ਕਰਦੇ ਆ ਹੁਣ, ਬਾਕੀ ਕਰਦੇ ਆ ਅੱਗੇ ਕੰਮ ਧੰਦਾ।
ਜਿਹੜਾ ਉੱਪਰ ਆਉਂਦਾ
ਸਾਗ ਤੜਕਣਾ, ਜਸਨੀਤ ਖੇਡੀ ਜਾਂਦਾ, ਨਵਾਇਆ ਨੂੰ ਹੋਇਆ ਹੋਇਆ ਪਰ ਰੇਤੇ 'ਚ ਲਿਬੜਨੋਂ ਹਟਦਾ ਨਹੀਂ ਹੈਗਾ।
ਜੇ ਕੱਲ ਨੂੰ ਲੋੜ ਹੈ ਆਪਾਂ ਲਾ ਸਕਦੇ ਹਾਂ, ਜੇ ਇਹ ਕੱਲ ਕੱਢਣੀ ਉਹ ਮੇਰੇ ਨਾਲ ਜਿਹੜੀ ਤੁਸੀਂ ਕਹਿੰਦੇ ਹੋ ਉਹਦੇ ਵਾਲੀ ਵੀ ਨਿਕਲ ਜੂ।
ਤੇ ਬਾਕੀ ਸਾਰੇ ਜਣੇ ਨਾਲ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਜਿਹੜੇ ਵੀਰਾਂ ਭੈਣਾਂ ਆਪਾਂ ਨੂੰ ਲਾਈਕ ਸ਼ੇਅਰ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ thank you ਆ।
ਜਦੋਂ ਜੀ ਕਰਦਾ ਕੱਢ ਲਾ, ਜਦੋਂ ਜੀ ਕਰਦਾ ਫਿਰ ਚੁੱਪ ਕਰਕੇ ਲੈ ਲਾ।
ਇਹ ਤਾਂ ਫਿਰ ਇਹ ਹੋ ਜਾ ਕਹੀ ਐ ਵਧੀਆ ਲੱਗਣ ਲੱਗ ਜੂਗਾ, ਉਹ ਅੱਡ ਜੇ ਦਿਸੀ ਜਾਊ।
ਬਾਏ ਨਹੀਂ ਹਜੇ ਕਿਹੜਾ ਆਪਾਂ ਐਂਡ ਕਰਦੇ ਆ, ਐਂਡ ਨਹੀਂ ਕਰਦੇ ਹੈਗੇ।
ਆਊ ਤਾਂ ਇਹ ਇਹਦੇ ਨਾਲੋਂ ਡਾਊਨ,
ਹਾਂ, ਕੋਈ ਗੱਲ ਨਹੀਂ,
ਤੇ ਬਹੁਤ
ਉਹਦੇ ਨਾਲੋਂ। ਹਾਂ, ਮੰਨ ਡਾਊਨ
ਉਹਦਾ ਚੱਲ ਕੋਈ ਫਿਰ ਆਪਾਂ ਨੂੰ
ਔਖਾ ਹਨਾ ਮਿਸਤਰੀ ਦਾ ਕੰਮ
ਪੰਜ
ਕਰਨਾ ਹੈ।
ਵੀ, ਸਾਰੀ ਬਿਉਂਤਬੰਦੀ ਕਰਨੀ।
ਕਰਕੇ ਡਾਊਨ ਕਰਨਾ।
ਜੇ ਇੱਧਰ ਨੂੰ ਪਾਉਣਾ ਹੋਇਆ ਫੇਰ ਵੀ ਫੇਰ ਵੀ ਲੈਂਟਰ ਹੀ ਲੱਗੂ,
ਦੇਖੋ ਨਾਲੇ ਹਲੇ ਸਾਡੇ ਕੋਈ ਜ਼ਿਆਦਾ ਕੰਮ ਨਹੀਂ ਹੈਗਾ,
ਹੈ
ਜੇ ਐ ਨੂੰ ਪਾਉਣਾ ਹੋਇਆ।
ਥੋੜਾ ਜਿਹਾ ਕੰਮ ਆ ਵੀ, ਪਰ ਫਿਰ ਵੀ ਜਦੋਂ ਵੀਰੇ ਨਾਲ ਸਲਾਹ ਮਸ਼ਵਰੇ ਕਰਨੇ ਪੈਂਦੇ ਨੇ, ਇੱਧਰੋਂ ਆਏ ਇੱਧਰੋਂ ਆਏ ਹਨਾ, ਉਹ ਹੋ ਜਾਂਦਾ ਤੇ ਬਹੁਤ ਔਖਾ ਲੱਗਦਾ ਹੁੰਦਾ ਫਿਰ ਕੰਮ ਜੀ, ਕਿਉਂਕਿ ਥਾਂ ਹੈਗਾ ਥੋੜਾ, ਇੱਧਰੋਂ ਸੈਟਿੰਗ ਜੀ ਕਰਨੀ ਪੈਂਦੀ, ਹਜੇ ਸਾਡਾ ਸਾਰਾ ਸਮਾਨ ਬਾਹਰ ਹੀ ਪਿਆ।
ਇੱਧਰ ਨੂੰ ਫਿਰ ਆਏ ਆ ਨਾ, ਇੱਧਰ ਓਵਰ ਹੋ ਜਾਊਗਾ, ਇਹ ਸਾਰੀ ਜ਼ਿੰਦਗੀ ਨੂੰ ਬੁਰਾ ਲੱਗੂਗਾ। ਡਾਊਨ ਵਾਲਾ ਫਿਰ ਜਿਹੜਾ ਤੂੰ ਕਹੀ ਜਾਂਦਾ। ਆਪਣੇ ਕੋਲ ਇੱਕ ਬੰਦਾ ਆ ਕੇ ਹਨਾ ਆਪਾਂ ਨੂੰ ਗਾਲ ਕੱਢ ਰਿਹਾ ਹੋਊ ਯਾਰ, ਇਹਨੂੰ ਕੰਮ ਕਰਨਾ ਚਾਹੀਦਾ ਸੀਗਾ ਵੀ ਯਾਰ ਕਰਨ ਦੇ ਤਾਂ ਦੇਖ ਲੈਂਦੇ
ਚੱਲ ਦੇਖ ਲੈਂਦੇ ਆ, ਉਹ ਤਾਂ ਆਪਾਂ ਕੋਈ ਗੱਲ
ਵੱਡੇ ਥਾਂ 'ਚ ਤਾਂ ਹੁੰਦਾ ਵਾ, ਜੇ ਊਂ ਇਕੱਠੀ ਜਗ੍ਹਾ ਪਾਉਣੀ ਆ, ਉਹ 'ਚ ਨੀ ਇੰਨਾ
ਕਰਨ ਦੀ ਗੱਲ ਆ,
ਹਾਂ, ਜਦੋਂ
ਮੱਥਾ ਵੱਜਦਾ।
ਬਾਕੀ ਆਪਾਂ ਨੂੰ
ਥੋੜਾ ਹੁੰਦਾ ਟੁੱਟ ਭੱਜ ਜੀ
ਜੇ ਇੱਧਰ ਵੀ
ਉਹ ਤਾਂ ਫਿਰ ਅਗਲਾ ਉਹ ਕਰਿਆ ਹੁੰਦਾ,
ਉਦੋਂ ਬਹੁਤ ਔਖਾ।
ਤੁਸੀਂ ਰਾਏ ਬਣਾ ਲਓ।
ਨਕਸ਼ਾ ਬਣਾਇਆ ਹੁੰਦਾ, ਕਰੀ ਜਾਂਦਾ।
ਮੈਂ ਆ ਗਿਆ ਮਾੜਾ ਦੋ ਮਿੰਟ।
ਹਾਂ ਹਾਂ ਹਾਂ, ਟੁੱਟ ਭੱਜ ਜੀ ਚ ਬਹੁਤ ਔਖਾ ਹੋ ਜਾਂਦਾ।
ਜਾਇਆ ਜੂ।
ਹੁਣ ਹਾਲੇ ਮਗਰ ਜਿਹੜਾ ਨੀਰੇ ਵਾਲਾ ਸੀ ਉਹ ਸਾਰਾ ਤਿਆਰ ਤਾਂ ਹੋ ਗਿਆ, ਸਮਾਨ ਦੇਖ ਲਓ, ਪੇਟੀ ਪੁੱਟੀ ਸਾਰਾ ਕੁਛ ਬਾਹਰੇ ਪਿਆ। ਇੱਕ ਆ ਨੇ ਹਨਾ ਸੰਦੀਪ ਜੀ, ਦੇਖ ਲਓ ਮੈਨੂੰ ਇਹ ਗਾਲਾਂ, ਅੱਜ ਲਾਈਵ ਚੱਲਦਾ ਸੀ, ਲਾਈਵ ਦੇ ਵਿੱਚ ਵੀ ਇਹਨਾਂ ਨੇ ਆਏ ਵੀ ਮੇਰੇ ਨਾਲ ਤਾਂ ਤੁਹਾਡਾ ਕੋਈ ਉਹ ਨਹੀਂ ਹੁੰਦਾ, ਕਿਹਦੇ ਕਿਹਦੇ ਬੰਦੇ ਐਂ ਕਰਦੇ ਨੇ, ਘਰੇ ਕੰਮ ਕੋਈ ਕਰਦਾ ਮੇਰੇ ਨਾਲ ਮੈਨੂੰ ਹੀ ਗਾਲਾਂ ਕੱਢਣ ਲੱਗ ਜਾਂਦੇ ਨੇ। ਨਾਲੇ ਮੈਂ ਕੁਛ ਕਿਹਾ ਨਹੀਂ ਹੈਗਾ, ਮੈਂ ਉਹ ਤਾਂ ਲਾਈਵ ਦੇ ਵਿੱਚ ਸੀ, ਮੈਂ ਤਾਂ ਬੈਠੀ ਸੀਗੀ, ਟਿਕੀ ਬੈਠੀ ਸੀ।
ਜਾ ਤੂੰ ਆ ਕਰਿਆ ਕੇ ਐਂ ਲੈ ਜੀ ਲਾ ਕੇ।
ਕੀ ਲਾ ਕੇ ਲੈ ਜਾ ਉਹ ਦੀਦੀ, ਹੁਣ ਗੱਲ ਮਿਸਤਰੀ ਨਾਲ ਕਰਦੇ ਸੀ, ਮੈਨੂੰ ਉਹੀ ਗਾਲਾਂ ਕੱਢ ਕੇ, ਮੈਨੂੰ ਉਹੀ ਚਾਰ ਗਾਲਾਂ ਕੱਢ ਕੇ।
ਕਹਿੰਦਾ ਕਹਿੰਦਾ ਲੈ ਲਾ ਕੇ ਲੈ ਜੀ।
ਪਹਿਲੇ ਮੇਰਾ ਲਾਈਵ ਚੱਲਦਾ ਸੀ, ਨਾਲੇ ਗੱਲਾਂ ਤਾਂ ਸਲਾਹ ਤਾਂ ਮਿਸਤਰੀ ਨਾਲ ਕਰਦੇ ਸੀ ਵੀ ਆਏ ਆਏ, ਨਾਲੇ ਮੈਂ ਕੁਛ ਬੋਲੀ ਨਹੀਂ, ਮੈਨੂੰ ਉਹੀ ਚਾਰ ਗਾਲਾਂ ਕੱਢਤੀ ਹਲੇ।
ਇਹ ਤਾਂ ਵਿੱਚ ਹੀ ਚੱਲ ਐਂ ਚੱਲੀ ਜਾਂਦਾ ਇਹ ਤਾਂ ਹਰੇਕ ਦੇ ਚੱਲਦਾ।
ਹਾਂ, ਮੈਨੂੰ ਹੀ ਉਹੀ ਤਾਂ ਕਹਿਣੀ ਵੀ ਦੇਖ ਲੈ ਵੀ ਮੇਰਾ ਐਂ ਗਾਲਾਂ ਚਾਰ ਮੈਨੂੰ ਕੱਢ ਗਏ।
ਹੂੰ, ਹਰੇਕ ਦੇ ਚੱਲਦਾ। ਘਰ ਘਰ ਇਹੀ ਗੱਲ। ਹਾਂ,
ਹਾਂ, ਵੀ ਮੈਂ ਤਾਂ ਕੁਛ ਕਹਿੰਦੀ ਨਹੀਂ ਹੈਗੀ।
ਬਸ ਅੱਡੋ ਅੱਡ ਸੁਭਾਅ ਨੇ ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ।
ਹਾਂ, ਨਾਲੇ ਹਜੇ ਐਂ ਕਹਿੰਦੇ ਨੇ ਵੀ ਇਹ ਨਰਮ ਨੇ, ਨਰਮ ਨੇ ਰਿਸ਼ਤੇਦਾਰ, ਸਾਡੇ ਰਿਸ਼ਤੇਦਾਰ ਖਾਸ ਕਰਕੇ ਕਹਿੰਦੇ ਨੇ। ਹਾਂ ਹਾਂ, ਮੇਰੀ ਮੰਮੀ ਹੁਣੇ ਤਾਂ ਕਹਿੰਦੇ ਨੇ।
ਸਾਨੂੰ ਤਾਂ ਨਰਮ ਹੀ ਲੱਗਦਾ। ਨਾ ਮੈਂ ਕਦੇ ਬੋਲਿਆ ਵੀ ਨਹੀਂ ਕੋਈ, ਇਹ ਵਿਚਾਰਾ ਨਰਮ ਹੀ ਆ, ਨਰਮ ਲੱਗਦਾ।
ਲੈ ਲੈ, ਇਹ ਦੇਖ ਲੈ, ਆਪਦੀ ਕੁੜੀ ਦੀ ਸਪੋਰਟ ਨਹੀਂ ਕਰਦੇ ਇਹ, ਆਪਦੇ ਜਮਾਈ ਦੀ ਸਪੋਰਟ ਕਰਦੇ ਨੇ। ਹਾਂ, ਤੇ ਜਮਾਈ ਦੀ ਸਪੋਰਟ ਕਰਦੇ ਨੇ ਸਾਡੇ ਸਾਰੇ। ਦੇਖ ਲਾਂਗੇ, ਕਹਿਣਗੇ ਮੈਨੂੰ, ਕਹਿਣਗੇ ਨਹੀਂ ਸੰਦੀਪ ਤਾਂ ਬਹੁਤ ਨਰਮ ਆ, ਬਹੁਤ ਨਰਮ ਆ। ਜਿਹੜਾ ਕੋਈ ਕੱਟਦਾ ਹਨਾ ਉਹਨੂੰ ਪਤਾ ਹੁੰਦਾ। ਫਿਰ ਐ ਵੀ ਨਹੀਂ ਦੇਖਦੇ ਵੀ ਕਿੱਥੇ ਖੜੇ ਆ ਕਿੱਥੇ ਬੈਠੇ। ਮੈਨੂੰ ਹੀ ਗੱਲ ਕੋਈ ਹੁੰਦੀ ਆ, ਜੇ ਉਹ ਵੀ ਡਿਸਟਰਬ ਹੋਏ ਹੋਣਗੇ, ਗਾਲਾਂ ਮੈਨੂੰ ਕੱਢ ਦੇਣਗੇ। ਤੇ ਹਾਂ ਹਾਂ ਦੀਦੀ, ਆਉਣੀ ਆ, ਮੈਂ ਫੋਨ ਰੱਖਿਆ ਮੈਂ। ਇਹ ਚ ਸੈੱਲ ਪਾਉਣ ਵਾਲੇ। ਹਾਂ ਪਾ ਹਾਂ ਹਾਂ ਇੱਕ ਘੰਟੇ ਦਾ ਫਰਕ ਹੈ ਇਹਦਾ। ਚੱਲਦਾ ਤਾਂ ਹੈਗਾ ਪਰ ਲੇਟ ਚੱਲਦਾ ਘੰਟਾ। ਹਾਂ ਹਾਂ ਪੂਰੇ ਸਮਾਨ ਪਿਆ ਤੇ ਸੈੱਲ ਪਾਉਣ ਵਾਲਾ। ਪਤਾ ਨਹੀਂ ਹੁਣ ਟਾਈਮ ਪੀਸ ਕਿਹੋ ਜਿਹੇ ਨੇ, ਉਹੀ ਖਰਾਬ ਹੋਈ ਜਾਂਦੇ ਨੇ ਸੈੱਲ। ਹਾਂ, ਥੋੜਾ ਚਿਰ ਹੀ ਚੱਲਦੇ ਨੇ। ਆ ਗਈ ਦੀਦੀ, ਆ ਗਈ। ਹੁਣ ਅਸੀਂ ਵਾਕ ਕਰਕੇ ਆਉਣੇ ਆ ਤੇ ਫਿਰ ਆ ਕੇ ਮੈਂ ਸਾਗ ਤੜਕੂ ਤੇ ਮੈਂ ਫੋਨ ਹੁਣ ਰੱਖ ਜਾਨੀ ਆ ਬਸ।
ਕੀ ਚੈੱਕਅਪ ਕਹਿੰਦੀ ਇਹ ਮੈਨੂੰ?
ਹੈ ਕਾਹਦਾ ਚੈੱਕਅਪ? ਟ੍ਰਾਈਪੋਡ ਟੁੱਟਿਆ ਹੋਇਆ ਤਾਂ ਉਹ ਚੱਕੀ ਫਿਰਦੀ ਆ। ਕਿਚਨ 'ਚ ਬੱਚੇ ਕੁਝ ਬਣਾ ਰਹੇ ਨੇ, ਮੈਂ ਆ ਗਈ ਸੈਰ ਕਰਕੇ। ਕੀ ਬਣਾਉਣੇ ਬੱਚੇ?
ਇਹਨੇ ਆਲੂ ਦੀ ਸਬਜ਼ੀ ਖਾਣੀ ਆ।
ਕਿਹਨੇ ਖਾਣੀ ਆਲੂ ਦੀ ਸਬਜ਼ੀ?
ਇਹ
ਬੱਬਾ ਮੈਨੂੰ ਵੀ ਖਾ ਲਿਆ।
ਆਲੂ ਦੀ ਸਬਜ਼ੀ।
ਆਲੂ।
ਸਾਗ ਤੜਕਦੇ ਆ ਉੱਥੇ, ਰੋਟੀ ਬਣਾਉਣੇ ਆ।
ਇਹ ਆਲੂ ਦੀ ਸਬਜ਼ੀ ਖਾਣੀ।
ਮੈਨੂੰ ਤਾਂ ਹੋਰ ਲੱਗਦਾ ਕੁਛ ਪਕੌੜੇ ਪਕੂੜੇ ਦਾ ਕੋਈ ਹਿਸਾਬ ਤਾਂ।
ਨਹੀਂ ਨਹੀਂ, ਆਲੂ ਦੀ ਸਬਜ਼ੀ ਕਹਿੰਦਾ ਮੈਂ।
ਸਬਜ਼ੀ ਤਾਂ ਨਹੀਂ ਬਣਾਉਂਦੇ ਤੁਸੀਂ?
ਤੁਸੀਂ ਖਾਣੀ ਹੈ?
ਨਾ, ਮੈਂ ਤਾਂ ਸਾਗ ਖਾਊਂਗੀ, ਸਾਗ ਖਾਵਾਂਗੇ।
ਠੀਕ ਹੈ।
ਜਸਨੀਤ, ਤੁਸੀਂ ਕੀ ਖਾਵੋਗੇ?
ਮੈਂ ਤਾਂ ਪਕੌੜਾ ਖਾਊ।
ਪਕੌੜਾ, ਬਸ ਮੈਂ ਇਹੀ ਪੁੱਛਣਾ ਸੀ।
ਨਹੀਂ, ਵੈਸੇ ਮੈਂ ਆਲੂ ਦੀ ਸਬਜ਼ੀ ਇਹ ਕਹਿੰਦੀ ਆ, ਕਦੇ ਪਕੌੜਾ ਕਹਿ ਦਿੰਦੀ ਕਦੇ, ਫਿਰ ਮੈਂ ਬਣਾਉ ਸਬਜ਼ੀ, ਪਕੌੜੇ ਨਹੀਂ ਬਣਾਉਂਦੀ। ਪਕੌੜੇ ਵਾਸਤੇ ਤਿੰਨ ਆਲੂ ਕੱਟਦੀ ਮੈਂ।
ਹੁਣ ਸਾਗ। ਚਲੋ, ਮੇਰੇ ਸੈਰ ਗੇ ਕਰਨ ਗਈ ਗਈ ਪਤਾ ਨਹੀਂ ਹੁਣ ਇਹਨਾਂ ਨੇ ਕੀ ਬਣਾਉਣਗੇ।
ਬੱਬਾ।
ਜਾਂ ਫਿਰ ਪਕੌੜੇ ਬਣਾਵਾਂ?
ਮੈਨੂੰ ਪਤਾ ਬਣਾਉਣੇ ਤਾਂ ਤੁਸੀਂ ਪਕੌੜੇ ਨੇ।
ਕੋੜੇ।
ਆ ਦੇਖਾ ਛੋਟੇ ਤੇ।
ਜੇ ਤੁਸੀਂ ਕਹੋਗੇ ਤਾਂ ਬਣਾ ਲੂ, ਨਹੀਂ ਤਾਂ ਫਿਰ ਮੈਂ ਸਬਜ਼ੀ ਬਣਾ ਦੂੰ।
ਮੈਂ ਤਾਂ ਕੀ ਕਹਿਣੀ ਆ ਤੁਹਾਨੂੰ, ਮੈਂ ਤਾਂ ਕਦੇ ਰੋਕਿਆ ਨਹੀਂ ਹੈਗਾ।
ਕਿਉਂ ਜੇ ਤੁਹਾਡਾ ਜੀ ਕਰਦਾ ਚੱਲ ਮੈਂ ਬਣਾ ਦਿੰਦੀ ਆ।
ਖਾਓ ਤੁਹਾਡੀ, ਮੇਰਾ ਤਾਂ ਕੋਈ ਚੀਜ਼ ਨਹੀਂ ਕਰਦਾ, ਤੁਹਾਡੀ ਉਮਰ ਆ, ਖਾਓ। ਤੁਹਾਡੀ ਉਮਰ ਆ ਭਾਈ ਖਾਣ ਦੀ, ਖਾ ਲਓ। ਮੇਰਾ ਤਾਂ ਕੀ ਜੀ ਕਰਦਾ। ਬਣਾ ਲਾ ਜਿਹੜਾ ਕੁਛ ਬਣਾਉਣਾ, ਫਿਰ ਮੈਂ ਸਾਗ ਬਣਾ ਕੇ ਆਹ ਕਰਕੇ ਸਾਗ ਤੜਕ ਕੇ ਰੋਟੀ ਲਾਉਣੀ ਆ।
ਦੱਸੋ ਵੀ ਤਾਂ ਹੁਣ।
ਮੈਂ ਤਾਂ ਪਤਾ ਕੀ ਕਹਿੰਦੀ, ਜਿਹੜੇ ਪੈਸੇ ਵਾਸਤੇ ਤੇ ਤਿਆਰੀ ਕਰੀ ਆ, ਬਣਾ ਲਾ।
ਬਣਾਉਣ ਤਾਂ ਸਬਜ਼ੀ ਸੀ।
ਸਬਜ਼ੀ ਕਿਵੇਂ ਬਣਾਉਣੀ ਆਲੂ ਦੀ?
ਤੇ ਮੈਂ ਬਾਕੀ
ਨਹੀਂ, ਫਿਰ ਗੋਭੀ 'ਚ ਵੀ ਆਲੂ ਹੁੰਦੇ ਨੇ, ਮਟਰਾਂ 'ਚ ਵੀ ਆਲੂ ਹੁੰਦੇ ਨੇ। ਵੀ ਤੇ ਸਬਜ਼ੀ ਕਾਹਦੀ, ਤਰੀ ਵਾਲੀ ਬਣਾਉਣੀ ਹੈ ਕਿ ਊਂ ਸਬਜ਼ੀ ਬਣਾਉਣੀ ਆ?
ਕੱਲੇ ਆਲੂਆਂ ਦੀ ਸੁੱਕੀ ਸਬਜ਼ੀ।
ਫਿਰ ਗੋਭੀ 'ਚ ਗੋਭੀ 'ਚ ਵੀ ਤਾਂ ਸੁੱਕੀ ਹੁੰਦੀ ਆ।
ਗੋਭੀ 'ਚ ਤਾਂ ਗੋਭੀ ਹੁੰਦੀ ਆ।
ਚਲ ਠੀਕ ਹੈ, ਜਿਹੜਾ ਕੁਛ ਤੇਰਾ ਦਿਲ ਕਰਦਾ ਉਹ ਕਰ ਲੈ, ਮੈਂ ਨਹੀਂ ਕਹਿੰਦੀ ਹੈਗੀ।
ਤੁਸੀਂ ਪਕੌੜੇ ਖਾਣੇ ਨੇ?
ਨਹੀਂ, ਮੈਂ ਤਾਂ ਨਾ ਪਕੌੜਾ ਖਾਣਾ, ਮੈਂ ਤਾਂ ਰੋਟੀ ਖਾਊਂਗੀ। ਨਾ ਤੇਰੇ ਪਾਪਾ, ਕੋਈ ਨਹੀਂ ਖਾਂਦਾ ਪਕੌੜੇ, ਤੁਸੀਂ ਖਾ ਲਓ ਦੋਨੇ ਜਾਣੇ। ਜਸਨੀਤ ਨੇ ਖਾਣੇ ਨੇ। ਜਸਨੀਤ, ਖਾਣੇ ਨੇ ਪਕੌੜੇ?
ਜਸਨੀਤ, ਆਦਾ ਆਟਾ ਲੱਗੀ ਪਈ ਆ।
ਹਾਂ।
ਪਕੌੜੇ,
ਇਹਨੇ ਤਾਂ ਆਹੀ ਕੰਮ ਕਰਨੇ ਨਹੀਂ ਤਾਂ ਹੁੰਦੇ ਨੂੰ ਟਾਈਮ ਮਿਲ ਜਾਂਦਾ ਆਟਾ ਨਹੀਂ ਆਉਂਦਾ।
ਪਕੌੜੇ ਜਾਂ ਆਲੂ ਦੀ ਸਬਜ਼ੀ?
ਕੋੜੇ।
ਇਹ ਤਾਂ ਪਕੌੜੇ ਕਹੂ। ਬੇਸਨ ਪਿਆ?
ਪਤਾ ਨਹੀਂ।
ਫਿਰ ਬੇਸਨ ਵੀ ਦੇਖਣਾ ਪਊਗਾ।
ਜੇ ਨਾ ਹੋਇਆ ਫਿਰ ਸਬਜ਼ੀ ਬਣਾ ਲਾਂਗੇ।
ਹਾਂ, ਤੇਰੇ ਪਾਪਾ ਤਾਂ ਆਪ ਉਧਰ ਸ਼ਹਿਰ ਤੇ ਜਾਂਦੇ ਸੀਗੇ।
ਬਸ ਸੌਸ ਵੀ ਨਹੀਂ ਹੈਗੀ।
ਲੈ
ਬਣਾ ਲਾ ਰਵਨੀਤ, ਬਣਾ ਕੇ ਰਸੋਈ ਵਿਹਲੀ ਕਰ ਪੁੱਤ, ਫਿਰ ਮੈਂ ਉਹ ਕਰਾਂ ਰੋ ਸਾਗ ਤੜਕਾ, ਅਹ ਰੋਟੀ ਦਾ ਕੰਮ ਨਿਬੇੜਾ।
ਹਾਏ, ਤੇਲ।
ਰਵਨੀਤ ਨੇ ਰਾਤ ਦਾ ਖਾਣਾ ਦਾਣਾ ਬਣਾ ਲਿਆ, ਇਹਨੇ ਆ ਬਣਾਈਆਂ ਨੇ। ਆ ਸੀ ਇਹਨਾਂ ਦਾ ਆਲੂ ਦੀ ਦਾਲ ਨਾਲ ਸਬਜ਼ੀ ਨਾਲ, ਦਾਲ ਨਹੀਂ ਸੌਰੀ, ਸਬਜ਼ੀ ਨਾਲ ਪੂਰੀ, ਆਟੇ ਦੀ ਪੂਰੀਆਂ ਬਣਾਈਆਂ ਨੇ। ਤੇ ਹੁਣ ਮੈਂ ਬਣਾਉਣੀ ਦੀ ਰੋਟੀ, ਸਰੋਂ ਦਾ ਸਾਗ ਤੜਕਾ ਲਾਉਣੀ ਆ ਸਾਗ ਨੂੰ। ਜਸਨੀਤ ਨੂੰ ਵੀ ਖਵਾ ਲਈ ਪੁੱਤ, ਚੰਗਾ।
ਹਾਂ, ਖਵਾ।
ਜਾ।
ਲਓ ਜੀ, ਰਵਨੀਤ ਨੇ ਤਾਂ ਬਣਾ ਕੇ ਖਾ ਲਈ ਆ ਪੂਰੀਆਂ, ਅਸੀਂ ਬਣਾਉਣੇ ਆ ਮੱਕੀ ਦੀ ਰੋਟੀ। ਸੰਦੀਪ ਕਹਿੰਦੇ ਪਾਣੀ ਹੱਥੀ ਰੋਟੀ ਬਣਾ ਲਾ, ਤੇ ਪਾਣੀ ਹੱਥੀ ਖਾਣ ਨੂੰ ਦਿਲ ਕਰਦਾ, ਤੇ ਸਾਗ ਨਾਲ ਤਾਂ ਤਕਰੀਬਨ ਇਹੀ ਰੋਟੀ ਹੁੰਦੀ ਆ। ਤੇ ਸਾਗ ਤੜਕ ਲਿਆ ਸੀ ਮੈਂ, ਬਸ ਹੁਣ ਰੋਟੀ ਖਾ ਲਾਂਗੇ। ਰਵਨੀਤ ਨੇ ਖਾ ਲਈ, ਜਸਨੀਤ ਨੇ ਖਾ ਲਈ, ਕੁਛ ਖਾ ਲਈ ਇਹਨੇ ਪੂਰੀ।
ਹੂੰ। ਖਾ ਲਈ ਅੱਧੀ।
ਜਸਨੀਤ ਉਦਾਂ ਤਾਂ ਰੋਟੀ ਬਹੁਤ ਘੱਟ ਖਾਂਦੀ ਆ, ਪਰ ਰਵਨੀਤ ਨਾਲ ਖਾ ਲਈ ਆ। ਤਾਂ ਹੁਣ ਕਹਿੰਦੇ ਮੰਮਾ ਅਸੀਂ ਤਾਂ ਪਕੌੜੇ ਬਣਾਉਣੇ ਆ, ਪਕੌੜੇ। ਤੇ ਬਸ ਹੁਣ ਰੋਟੀ ਬਣਾ ਕੇ ਖਾਵਾਂਗੇ। ਠੰਡ ਹੁਣ ਤਾਂ ਠੰਡ ਲੱਗਣ ਲੱਗ ਗਈ। ਮੈਂ ਅੱਜ ਨਾ ਮੋਟਾ ਸ- ਪਾ ਲਿਆ ਸੀਗਾ ਸੂਟ ਬੈਲ ਵੱਟ ਦਾ, ਮੈਨੂੰ ਐ ਸੀ ਵੀ ਇਸ 'ਚ ਠੰਡ ਨਹੀਂ ਲੱਗਣੀ, ਪਰ ਠੰਡ ਲੱਗੀ। ਸ਼ਾਮ ਜੀ ਨੂੰ ਤਾਂ ਕਾਫੀ ਠੰਡ ਹੋ ਜਾਂਦੀ ਆ।
ਅੱਜ ਤਾਂ ਸਿੱਧੀ ਮੱਥੇ 'ਚ ਪੈਂਦੀ ਸੀ ਧੁੰਦ ਉੱਥੇ। ਆਹ ਟੋਪੀ ਵੀ ਮੈਂ ਲੈ ਜਾਂਦਾ ਜੇਬ ਜੀ 'ਚ ਪਾ ਕੇ ਦੇ ਦੇ, ਐ ਸੀ ਵੀ ਟੋਪੀ ਫਿਰ ਉੱਥੇ ਵਾਲ ਖਰਾਬ ਹੋ ਜਾਣਗੇ, ਵੀ ਟੋਪੀ ਮੈਂ ਤਾਂ ਨਾ ਲੈ ਕੇ ਗਿਆ।
ਤੁਸੀਂ ਤਾਂ ਟੋਪੀ ਵੀ ਨਹੀਂ ਲਾਉਂਦੇ, ਅੱਜ ਵੀ ਨਹੀਂ ਲੈ ਕੇ ਗਏ।
ਹੋਰ ਤਾਂ ਵੀ ਵਾਲ ਐ ਚ ਹੋ ਜਾਂਦੇ ਨੇ ਖਰਾਬ ਜੇ ਉੱਥੇ, ਹੁਣ ਤੈਨੂੰ ਪਤਾ ਬੰਦੇ ਮਿਲਦੇ ਨੇ ਹੈਂ। ਤੇ ਮੈਂ
ਹੁਣ ਪਾਪਾ ਤੇ ਲਾ ਲਾ ਕੈਮਰਾ।
ਇੰਨਾ ਪਛਤਾਵਾ ਮੈਂ ਵੀ ਟੋਪੀ ਲਿਆਉਣੀ ਸੀ ਵੀ ਤਾਂ।
ਚਲ ਦੇਖ ਲਓ ਹੁਣ ਵੀ ਮੈਂ ਤਾਂ ਇੱਕ ਆਏ ਆ ਹਨਾ, ਵੀ ਮੈਂ ਤਾਂ ਕਹਿੰਦੀ ਸੀਗੀ ਵੀ ਤੁਸੀਂ ਜਿੱਤ ਕੇ ਆਵੋ। ਮੈਂ ਤਾਂ ਕੱਲ ਵੀ ਤੁਹਾਨੂੰ ਕਿਹਾ ਸੀ ਜਿੱਤ ਕੇ ਆਵੋ।
ਹਾਂ,
ਮੈਨੂੰ ਗੁੱਸਾ ਕੋਈ ਗੱਲ ਦਾ ਹੁੰਦਾ, ਹੁਣ ਗੱਲ ਦਾ ਗੁੱਸਾ ਤਾਂ ਐ ਸੀਗਾ ਵੀ ਅਸੀਂ ਆਹ ਉਹ ਹੋ ਗਏ, ਚਲ ਹਾਰੇ ਵੀ ਕਾਹਦੇ ਪਿੰਡ 'ਚ ਤਾਂ ਤੁਸੀਂ ਜਿੱਤੇ ਹੀ ਹੋ।
ਪਿੰਡ ਚ ਤਾਂ ਬਹੁਤ ਬੱਲੇ ਬੱਲੇ ਐ।
ਤੇ ਵੀ ਹੁਣ ਮੈਨੂੰ ਦੇਖੀ ਉਹੀ ਗੱਲ ਕਰਤੀ, ਇਹ ਆਨਾ ਬਹਾਨਾ ਕੋਈ ਉਹ ਹੁੰਦਾ, ਫਿਰ ਮੇਰੇ ਤੇ ਹੀ ਲਾਉਂਦੇ ਹੁੰਦੇ ਨੇ ਇਹ ਹਰੇਕ ਗੱਲ।
ਨਾ ਮੈਂ ਤੈਨੂੰ ਉਂਗਲਾਂ ਤਾਂ ਨਹੀਂ, ਮੈਂ ਤਾਂ ਉਂਗਲ ਕੁਝ ਨਹੀਂ ਕਹਿੰਦਾ।
ਉਹਦਾ ਰਿਕਾਰਡ ਹੋ ਗਿਆ, ਉਹਦਾ ਰਿਕਾਰਡ ਹੋ ਗਿਆ ਜੀ, ਰਿਕਾਰਡ ਹੋ ਗਿਆ ਲਾਈਵ ਦੇ ਵਿੱਚ। ਉਹ ਤਾਂ ਹੁਣ ਇਹ ਤਾਂ ਹੁਣ ਤੁਸੀਂ ਮੁੱਕਰ ਨਹੀਂ ਸਕਦੇ ਹੈਗੇ। ਇਹ ਦੇਖ ਲਓ, ਸੰਦੀਪ ਦੀ ਆਦਤ ਇਹ ਹੈ, ਸਾਨੂੰ ਬਲੌਗਿੰਗ ਕਰਨ ਦਾ ਇਹ ਫਾਇਦਾ ਹੋ ਗਿਆ, ਤੇ ਇਹਨਾਂ ਦੀ ਆਦਤ ਆ ਵੀ ਗਾਲਾਂ ਤਾਂ ਉਹੀ ਕੱਢਦੇ ਉਹ ਫਿਰ ਦਿਲੋਂ ਤਾਂ ਕੋਈ ਵੀ ਨਹੀਂ ਕੁਛ ਕਰਦਾ ਹੁੰਦਾ, ਫਿਰ ਤੁਸੀਂ ਆਈ ਅਗਲੇ ਦੀ ਬੇਇੱਜ਼ਤੀ ਕਰਦੇ ਹੁੰਦੇ ਹੋ।
ਹੂੰ, ਰੀਲ ਤੇ ਵੀ ਕਰ ਲੈਣਾ। ਮੈਂ ਕਿਹੜਾ ਦਿਲੋਂ।
ਤੇ ਇਹ ਚੀਜ਼ ਆ ਹਨਾ ਵੀ ਹੁਣ ਤਾਂ ਬੱਚੇ ਵੀ ਵੱਡੇ ਹੋ ਗਏ, ਫਿਰ ਵੀ ਬੱਚਿਆਂ ਨੂੰ ਵੀ ਵਿਚਾਰਿਆਂ ਨੂੰ ਜੇ ਤੈਨੂੰ ਤੁਹਾਨੂੰ ਕੁਝ ਕਹਿੰਦੇ ਨਹੀਂ ਹੈਗੇ ਵੀ ਮੇਰੀ ਮੰਮਾ ਨੂੰ ਐਂ ਕਿਉਂ ਗਾਲਾਂ ਕੱਢਦੇ ਹੋ, ਫਿਰ ਤੁਹਾਨੂੰ ਆਪ ਹੀ ਸੋਚਣਾ ਚਾਹੀਦਾ
ਕੋਈ ਨਾ, ਮੈਂ ਤੇਰੇ ਨਾਲ, ਹਮ ਤੁਹਾਰੇ ਸਾਥ ਹੈ। ਬੱਚੇ ਤਾਂ ਕਹਿੰਦੇ ਨੇ, ਚਲ ਬੱਚੇ ਵੀ ਵਿਚਾਰੇ ਜਵਾਕ ਨੇ, ਇਹ ਵੀ ਜਵਾਕ ਨੇ ਵਿਚਾਰੇ, ਹਨਾ ਬੱਚੇ।
ਹੈ। ਤੇ
ਬੱਚੇ ਕਹਿੰਦੇ ਨਹੀਂ ਪਤਾ, ਕਹਿੰਦੇ ਹੁਣ ਵੀ ਵੀ ਸਾਨੂੰ ਪੜਾਉਂਦੀ ਐ।
ਦੇਖ ਲਾ ਜੇ ਮੈਨੂੰ ਹੁਣ ਰਵਨੀਤ ਨਾਲ ਵੀ ਲੜਾ ਦਿੰਦੇ, ਸਾਡੇ ਘਰ ਚਾਰ ਪਾਰਸਲਟੇ ਚੱਲਦੇ ਨੇ।
ਬੱਚੇ ਕਹਿੰਦੇ ਹੋਣਗੇ ਵੀ ਸਾਨੂੰ ਸਕੂਲ ਤੋਰ ਦਿੰਦੀ ਐ ਤੜਕੀ ਵੀ ਭਜਾ ਦੇ ਪੜਾ।
ਅੱਜ ਤਾਂ ਵੱਡਾ ਬੱਚਾ ਗਿਆ ਨਹੀਂ ਹੈਗਾ, ਅੱਜ ਤਾਂ ਵੱਡਾ ਬੱਚਾ ਉਹ ਕਰਕੇ ਹੀ ਰਹਿ ਗਿਆ, ਹੁਣ ਘਰ ਹੀ ਰਹਿ ਗਿਆ।
ਅੱਜ ਤਾਂ ਮੈਂ ਚਲਿਆ ਗਿਆ ਇਹਦੇ ਸਕੂਲ ਚ ਹਨਾ।
ਹਾਂ, ਅੱਜ ਤੁਸੀਂ ਚਲੇ ਗਏ ਜੇ ਸਕੂਲ 'ਚ। ਤੇ ਚਲੋ ਜੀ, ਇਹ ਤਾਂ ਚੱਲੀ ਜਾਂਦੇ ਹੁੰਦੇ ਨੇ ਨਾ ਘਰਾਂ ਦੇ ਵਿੱਚ ਕੰਮ ਸਭ ਦੇ ਹੁੰਦੇ। ਮੈਂ ਹੁਣ ਬਸ ਰੋਟੀ ਲਾ ਕੇ ਖਾਣੀ ਆ ਜੀ। ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ the and ਕਰਦੇ ਹਾਂ। ਰਵਨੀਤ ਕਹਿੰਦੀ ਮੰਮਾ ਬਸ ਹੁਣ ਬਹੁਤ ਹੋ ਗਈਆਂ ਗੱਲਾਂ ਬਾਤਾਂ, ਤੇ ਕੱਲ ਨੂੰ ਮਿਲਾਂਗੇ ਜੀ। ਤੇ ਆਜੋ ਤੁਸੀਂ ਵੀ ਜੇ ਸਾਗ ਨਾਲ ਮੱਕੀ ਦੀ ਰੋਟੀ ਖਾਣੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ।